ਚਾਹੇ ਉਹ ਅਸੀਂ ਬੁੱਢੇ ਦਰਿਆ ਦੀ ਸਫਾਈ ਦੀ ਗੱਲ ਕਰੀਏ, ਤੁਸੀਂ ਚੈੱਕ ਕਰ ਰਹੇ ਹੋਣੇ ਹੋ।
ਕਿਉਂਕਿ ਦੋ ਕੌਂਸਟੀਚੁਐਂਸੀਆਂ ਦੇ ਲੋਕ ਇੱਥੇ ਤਹਿਸੀਲ 'ਚ ਰਜਿਸਟਰੀ ਕਰਾਉਣ ਆਉਂਦੇ ਆ। ਬਿਜ਼ਨਸ ਜਿਹੜਾ ਵਾ ਟਰਾਂਸਪੋਰਟ ਨਗਰ ਤੋਂ ਚੱਲਦਾ ਵਾ, ਪੰਜਾਬ ਤਾਂ ਹੀ ਚੱਲਦਾ।
ਜਿਹੜਾ ਬਣਨ ਦਾ ਐਸਟੀਮੇਟ ਹੈ ਉਹ ਤਕਰੀਬਨ 71 ਲੱਖ ਰੁਪਇਆ ਬਣਿਆ ਹੈ। ਲਿਆਦਾ ਵੀ ਕੋਈ ਵੀ ਗੱਲ ਜਿਹੜੀ ਹੁੰਦੀ ਹੈ ਨਾ, ਉਹ ਸਿਰਫ ਕਹਿਣ ਨਾਲ ਨਹੀਂ ਹੁੰਦੀ ਹੈ। ਇਹ ਰਾਹੋਂ ਰੋਡ ਦਾ ਸੀਵਰੇਜ ਦਾ ਕਨੈਕਸ਼ਨ ਆ, ਉਹ 14 ਮੀਟਰ ਦੂਰ ਜਿਹੜੀ ਭੱਟੀਆਂ ਨੂੰ ਲਾਈਨ ਜਾਂਦੀ ਉਹਦੇ ਨਾਲ ਜੁੜਿਆ ਹੋਇਆ। ਸੋ ਇੱਕ ਨਵਾਂ ਪ੍ਰੋਜੈਕਟ ਲੈ ਕੇ ਆ ਰਿਹਾ ਜਿਹਦੇ ਨਾਲ ਕਿ ਇੱਕ ਨਹੀਂ ਤਕਰੀਬਨ ਤਿੰਨ ਹਲਕਿਆਂ ਨੂੰ ਇਸ ਚੀਜ਼ ਦੇ ਨਾਲ ਬੈਨੀਫਿਟ ਮਿਲੇਗਾ। ਲਿਆਦਾ ਵੀ ਕੋਈ ਵੀ ਗੱਲ ਜਿਹੜੀ ਹੁੰਦੀ ਹੈ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਟਰਾਂਸਪੋਰਟ ਨਗਰ, ਜਿੱਥੇ ਸਬ ਰਜਿਸਟਰਾਰ ਆਫਿਸ ਹੈ ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਲੋਕਾਂ ਨੂੰ ਇੰਤਜ਼ਾਰ ਸੀਗਾ ਜਿਹੜਾ ਸੜਕ ਬਣਨ ਦਾ, ਕਿਉਂਕਿ ਮਾਨਸੂਨ ਦਾ ਸੀਜ਼ਨ ਹੈ ਤੇ ਸੜਕਾਂ ਭਰ ਜਾਂਦੀਆਂ ਨੇ। ਜਿਹੜੇ ਲੋਕ ਆਪਣਾ ਰਜਿਸਟਰੀ ਦਾ ਕੰਮ ਕਰਾਉਣ ਆਉਂਦੇ ਨੇ ਜਾਂ ਪ੍ਰਾਪਰਟੀ ਤੋਂ ਰਿਲੇਟਡ ਕੋਈ ਕੰਮ ਕਰਾਉਣ ਆਉਂਦੇ ਨੇ, ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਹੋ ਜਾਂਦੇ ਨੇ। ਪਰ ਉੱਥੇ ਹੀ ਅੱਜ ਉਦਘਾਟਨ ਕੀਤਾ ਗਿਆ ਵੈ ਇਸ ਸੜਕ ਦਾ ਤੇ ਪ੍ਰਿੰਸੀਪਲ ਇੰਦਰਜੀਤ ਕੌਰ ਮੈਡਮ ਨੇ ਸਾਡੇ ਨਾਲ, ਲੁਧਿਆਣਾ ਦੇ ਮੇਅਰ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਇਸ ਸੜਕ ਦਾ ਉਦਘਾਟਨ ਕੀਤਾ ਗਿਆ ਹੈ, ਕਿੰਨੇ ਲੱਖ ਦਾ ਜਿਹੜਾ ਇਹ ਟੈਂਡਰ ਹੈ ਤੇ ਕਦੋਂ ਤੱਕ ਇਹ ਸੜਕ ਜਿਹੜੀ ਹੈ ਬਣ ਕੇ ਲੋਕਾਂ ਦੇ ਹਵਾਲੇ ਕਰ?
ਦੇਖੋ, ਇਸ ਸੜਕ ਦਾ ਜਿਹੜਾ ਬਣਨ ਦਾ ਐਸਟੀਮੇਟ ਹੈ ਉਹ ਤਕਰੀਬਨ 71 ਲੱਖ ਰੁਪਇਆ ਬਣਿਆ ਹੈ ਔਰ ਆਸ ਕਰਦੇ ਹਾਂ, ਜਿਵੇਂ ਗਾਈਡਲਾਈਨਸ ਵੀ ਦਿੱਤੇ ਵੀ ਅੱਗੇ ਬਰਸਾਤ ਦਾ ਮੌਸਮ ਹੈ ਔਰ ਅਸੀਂ ਨਹੀਂ ਚਾਹਾਂਗੇ ਵੀ ਸੰਗਤ ਨੂੰ, ਲੁਧਿਆਣਾ ਵਾਸੀਆਂ ਨੂੰ ਜਾਂ ਜੋ ਵੀ ਵਿਅਕਤੀ ਇੱਥੋਂ ਲੰਘਦੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਵੇ। ਸੋ ਇਨ ਪਾਰਟਸ ਹਿਦਾਇਤ ਦੇ ਦਿੱਤੀ ਗਈ ਹੈ ਵੀ ਜਿੰਨਾ ਟੋਟਾ ਪੱਟ ਰਹੇ ਹੋ ਤੁਸੀਂ, ਓਨਾ ਟੋਟਾ ਕਵਰ ਅਪ ਕਰਕੇ ਫਿਰ ਅੱਗੇ ਵੱਲ ਜਾਓ, ਤਾਂ ਕਿ ਅਗਰ ਬਰਸਾਤ ਕਰਕੇ ਕਿਤੇ ਡਿਲੇ ਵੀ ਹੁੰਦਾ ਹੈ ਤਾਂ ਜਿਹੜੀ ਸੰਗਤ ਉਹਨੂੰ ਪਰੇਸ਼ਾਨੀ ਨਾ ਹੋਵੇ।
ਤੇ ਮੈਮ, ਕਿਤੇ ਨਾ ਕਿਤੇ ਬਾਰਿਸ਼ ਦਾ ਮੌਸਮ ਦੇ ਵਿੱਚ ਅਸੀਂ ਦੇਖਿਆ ਵੀ ਕਾਫੀ ਵੀਡੀਓਜ਼ ਵਾਇਰਲ ਵੀ ਹੋਈਆਂ, ਮੀਮਸ ਬਣ ਰਹੇ ਸੀ। ਰਾਹੋਂ ਰੋਡ ਜਿਹੜਾ ਹੈ, ਸੜਕ ਪਾਣੀ ਦੇ ਨਾਲ ਪੂਰੀ ਭਰ ਜਾਂਦੀ ਹੈ, ਦਰਿਆ ਬਣ ਜਾਂਦੀ ਹੈ, ਤੇ ਉਹਦਾ ਕਦੋਂ ਤੱਕ ਹੱਲ ਹੋ ਜਾਊਗਾ?
ਮੈਂ ਤੁਹਾਨੂੰ ਇੱਕ ਚੀਜ਼ ਲਿਆਦਾ ਵੀ ਕੋਈ ਵੀ ਗੱਲ ਜਿਹੜੀ ਹੁੰਦੀ ਹੈ ਨਾ, ਉਹ ਸਿਰਫ ਕਹਿਣ ਨਾਲ ਨਹੀਂ ਹੁੰਦੀ ਹੈਗੀ। ਟੈਕਨੀਕਲੀ ਹਰ ਗੱਲ ਦੇ ਉੱਤੇ ਕੀ ਪਹਿਲੂ ਆ, ਉਹਦਾ ਕੀ ਰੀਜ਼ਨ ਆ, ਜਾਂਚ ਕਰਨੀ ਪੈਂਦੀ ਹੈ, ਫਿਰ ਉਹਦੇ ਹੱਲ ਲੱਭੇ ਜਾਂਦੇ ਨੇ। ਤੇ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆ ਦੇਵਾਂ ਵੀ ਜਿਹੜੀ ਰਾਹੋਂ ਰੋਡ ਦਾ ਸੀਵਰੇਜ ਦਾ ਕਨੈਕਸ਼ਨ ਆ, ਉਹ 14 ਮੀਟਰ ਦੂਰ ਜਿਹੜੀ ਭੱਟੀਆਂ ਨੂੰ ਲਾਈਨ ਜਾਂਦੀ ਉਹਦੇ ਨਾਲ ਜੁੜਿਆ ਹੋਇਆ। ਮੇਨ ਲਾਈਨ 48 ਇੰਚ ਹੈ ਉੱਥੇ, 48 ਇੰਚਸ ਦੀ ਮੇਨ ਲਾਈਨ ਹੈ ਔਰ ਜਿਹਦੇ ਵਿੱਚ ਘੱਟੋ ਘੱਟ ਨਹੀਂ 25 ਲਾਈਨਾਂ ਜਿਹੜੀਆਂ ਉਹ 24-24 ਇੰਚ ਦੀਆਂ ਜੋੜ ਦਿੱਤੀਆਂ ਗਈਆਂ। ਤੇ ਤੁਸੀਂ ਮੈਨੂੰ ਦੱਸੋ ਵੀ ਉਹ 48 ਇੰਚ ਦੀ ਲਾਈਨ ਹੈ ਜਿਹੜੀ, ਉਹ ਕਿੰਨਾ ਕੁ ਜਿਹੜਾ ਪ੍ਰੈਸ਼ਰ ਹੈ ਬੇਅਰ ਅਪ ਕਰ ਪਾਊਗੀ? ਔਰ ਉਹਦਾ ਲਾਸਟ ਕਨੈਕਸ਼ਨ ਹੈ ਰਾਹੋਂ ਰੋਡ। ਇਸ ਕਰਕੇ ਜਦੋਂ ਸਾਰੇ ਕਿਤੋਂ ਬਰਸਾਤ ਆਉਂਦੀ ਹੈ, ਕੋਈ ਵੀ ਦਿੱਕਤ ਆਉਂਦੀ ਹੈ, ਉਹ ਸਾਰੀ ਪੂਰੀ ਪਾਈਪ ਭਰ ਜਾਂਦੀ ਹੈ ਔਰ ਐਂਡ ਦੇ ਵਿੱਚ ਜਦੋਂ ਨਿਕਾਸੀ ਹੋ ਜਾਂਦੀ ਹੈ, ਖਾਲੀ ਹੁੰਦੀ, ਉਸ ਤੋਂ ਬਾਅਦ ਰਾਹੋਂ ਰੋਡ ਦੀ ਵਾਰੀ ਆਉਂਦੀ ਹੈ ਪਾਣੀ ਉਹਦੇ ਵਿੱਚ ਐਂਟਰ ਕਰਨ ਲਈ। ਸੋ ਪਿਛਲੀਆਂ ਸਰਕਾਰਾਂ ਨੇ ਕਹਿ ਲਓ ਜਾਂ ਇਹ ਮੈਂ ਨਹੀਂ ਜਾਣਦੀ ਵੀ ਕਿਹਦੀ ਗਲਤੀ ਹੈ, ਇੰਜੀਨੀਅਰਸ ਦੀ ਲਗਾ ਲਓ, ਵੀ ਹਰ ਇੱਕ ਸਰਕਾਰ ਹੰਢਾਈ ਹੈ। ਉਹਨਾਂ ਨੇ ਡਿਸਪੋਜ਼ਲ ਲਾਉਣ ਨੂੰ ਕਿਹਾ, ਉਹਨਾਂ ਨੇ ਡਿਸਪੋਜ਼ਲ ਲਾਤਾ, 36 ਇੰਚ ਦੀ ਲਾਈਨ ਪਾਣੀ ਹੈ।
ਜਨਤਾ ਦਾ ਕਰੋੜਾਂ ਦਾ ਟੈਕਸ ਦਾ ਪੈਸਾ ਉਹਨਾਂ ਨੇ ਬਿਨਾਂ ਸੋਚੇ ਸਮਝੇ ਵਰਤਿਆ ਔਰ ਉਹਦਾ ਨਤੀਜਾ ਅੱਜ ਅਸੀਂ ਲੋਕ ਭੁਗਤ ਰਹੇ ਹਾਂ। ਅੱਜ ਤੁਸੀਂ ਅਸੀਂ ਦੇਖ ਰਹੇ ਹਾਂ ਵੀ ਰਾਹੋਂ ਰੋਡ ਕਿੱਦਾਂ ਭਰੀ ਹੋਈ ਹੈ, ਬਟ ਉਹਦਾ ਲੌਜਿਕ ਕੀ ਹੈ, ਉਹ ਤੁਹਾਡੇ ਸਾਹਮਣੇ ਹੈ। ਸੋ ਇੱਕ ਨਵਾਂ ਪ੍ਰੋਜੈਕਟ ਲੈ ਕੇ ਆ ਰਿਹਾ ਜਿਹਦੇ ਨਾਲ ਕਿ ਇੱਕ ਨਹੀਂ, ਤਕਰੀਬਨ ਤਿੰਨ ਹਲਕਿਆਂ ਨੂੰ ਇਸ ਚੀਜ਼ ਦੇ ਨਾਲ ਬੈਨੀਫਿਟ ਮਿਲੇਗਾ ਔਰ 125 ਕਰੋੜ ਦੀ ਲਾਗਤ ਦੇ ਨਾਲ ਬਾਜੜੇ ਪਿੰਡ ਰਾਹੀਂ ਇੱਕ ਹੋਰ ਲਾਈਨ ਅਸੀਂ ਪਾਉਣ ਜਾ ਰਹੇ ਹਾਂ, ਜਿਹਦੇ ਨਾਲ ਕੀ ਹੈ, ਇਹ ਜਿਹੜਾ ਰਾਹੋਂ ਰੋਡ ਤੇ ਪਾਣੀ ਦੇ ਖੜਨ ਦੀ ਸਮੱਸਿਆ ਉਹ ਹੱਲ ਹੋ ਜਾਏਗੀ। ਇਸ ਤੋਂ ਬਾਅਦ ਅੱਗੇ ਨਾਰਥ ਹਲਕਾ, ਗਿੱਲ ਹਲਕਾ, ਹਰ ਇੱਕ ਇਹ ਤਿੰਨ ਹਲਕਿਆਂ ਨੂੰ ਬਹੁਤ ਬੈਨੀਫਿਟ ਮਿਲੇਗਾ। ਸੋ ਇਨ ਪਾਈਪਲਾਈਨ ਹੈ, but it takes time to get implemented.
ਤੇ ਲਾਸਟ ਟਾਈਮ ਪੱਪੀ ਜੀ ਵੀ ਗੰਦੇ ਨਾਲੇ ਦੇ ਪਾਣੀ ਦੇ ਵਿੱਚ ਉਤਰੇ ਸੀ, ਕਿਉਂਕਿ ਜਿਹੜੇ ਸਲੇਮ ਟਾਬਰੀ ਦੇ ਇਲਾਕੇ ਦੇ ਵਿੱਚ ਜਾਂ ਪੀਰੂ ਮਹੱਲੇ ਦੇ ਵਿੱਚ ਦੇਖ ਲਈਏ, ਪਾਣੀ ਜਿਹੜਾ ਹੈ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਸੀ। ਐਤਕੀ ਉਹਨਾਂ ਨੂੰ ਫਿਰ ਵੜਨਾ ਪਊਗਾ ਉਹ ਪਾਣੀ ਦੇ ਵਿੱਚ?
ਦੇਖੋ, ਅਸੀਂ ਆਪਣੇ ਵੱਲੋਂ ਪੂਰਾ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ। ਜੋ ਕਮੀਆਂ ਪਿਛਲੀ ਵਾਰ ਰਹੀਆਂ ਨੇ, ਉਹਨਾਂ ਨੂੰ ਐਤਕੀ ਦੂਰ ਕੀਤਾ ਗਿਆ। ਚਾਹੇ ਉਹ ਤੁਸੀਂ ਨਾਲੀਆਂ, ਜਿਹੜੇ ਪੁਲ ਨੇ ਉਹ ਦੇਖੇ ਹੋਣੇ ਵੀ ਅਸੀਂ ਉੱਚੇ ਕਰ ਰਹੇ ਹਾਂ, ਚਾਹੇ ਉਹ ਅਸੀਂ ਬੁੱਢੇ ਦਰਿਆ ਦੀ ਸਫਾਈ ਦੀ ਗੱਲ ਕਰੀਏ, ਤੁਸੀਂ ਚੈੱਕ ਕਰ ਰਹੇ ਹੋਣੇ ਹੋ ਵੀ ਇੰਨੀ ਸਪੀਡ ਦੇ ਨਾਲ ਅੱਜ ਤੱਕ ਪਿਛਲੇ ਕਈ ਸਾਲਾਂ ਦੇ ਵਿੱਚ ਕਦੇ ਸਫਾਈ ਨਹੀਂ ਹੋਈ। ਸੋ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਪਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਕੋਸ਼ਿਸ਼ ਕਰਦੇ ਰਹਾਂਗੇ, ਜਿੱਥੇ ਕਿਤੇ ਵੀ ਜ਼ਰੂਰਤ ਹੋਊਗੀ ਉੱਥੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਆਪਣੀ ਆਵਾਮ ਦੇ ਨਾਲ ਔਰ ਆਪਣੇ ਮੁਲਾਜ਼ਮਾਂ ਦੇ ਨਾਲ ਜ਼ਰੂਰ ਖੜ ਕੇ ਲੱਗੇ ਰਵਾਂਗੇ।
ਇੱਕ ਕੁਐਸਚਨ ਹੋਰ ਸੀਗਾ ਜਨਤਾ ਦਾ, ਆਪਣੇ ਜੀਵਨ ਨਗਰ ਚੌਂਕੀ ਦੇ ਜਿਹੜਾ ਏਰੀਆ, ਉੱਥੇ ਲਾਈਟਾਂ ਦੀ ਕਾਫੀ ਜਿਹੜੀ ਹੈ ਪ੍ਰੋਬਲਮ ਆ ਰਹੀ ਹੈ, ਸਟਰੀਟ ਲਾਈਟਸ ਨਹੀਂ ਨੇ, ਤੋ ਜਨਤਾ ਨੇ ਇਹ ਵੀ ਸਵਾਲ ਚੁੱਕਿਆ ਕਿ ਇੱਕ ਵਾਰੀ ਤੁਹਾਡੇ ਨਾਲ ਰਾਬਤਾ ਕਰੀਏ। ਇੱਕ ਕੁਐਸਚਨ ਮੈਂ ਤੁਹਾਡੇ ਤੋਂ ਪੁੱਛ ਰਿਹਾ।
ਜੀਵਨ ਨਗਰ ਚੌਂਕੀ ਹੈ ਨਾ, ਤੁਹਾਨੂੰ ਮੈਂ ਦੱਸ ਦਿਆਂ ਜੀ, ਉਹ ਮਤਲਬ ਕਾਰਪੋਰੇਸ਼ਨ ਦੀ ਹੱਦ ਦੇ ਅੰਦਰ ਨਹੀਂ ਆਉਂਦੀ ਹੈ, ਥਾਣਾ ਆਂਦਾ ਹੈ। ਜਿਹੜੀ ਚੌਂਕੀ ਉਹ ਸਾਹਨੇਵਾਲ ਚਲ ਜਾਂਦੀ ਹੈ, ਬਿਯੋਂਡ ਕਾਰਪੋਰੇਸ਼ਨ ਚਲੀ ਜਾਂਦੀ ਹੈ। ਬਟ ਫਿਰ ਵੀ ਅਗਰ ਉਹਨੂੰ ਇੱਕ ਵਾਰੀ ਦੁਬਾਰਾ ਮੈਂ ਰਿਵਿਊ ਕਰਵਾ ਲੈਂਦੀ ਹਾਂ ਵੀ ਜਿਸ ਪਾਰਟਿਕੂਲਰ ਜਗ੍ਹਾ ਦੀ ਤੁਸੀਂ ਗੱਲ ਕਰਦੇ ਹੋ, ਉਹ ਜਿਸ ਦੇ ਅੰਡਰ ਵੀ ਆਂਦੀ ਹੋਗੀ, ਆਪਾਂ ਉੱਥੇ ਸਟਰੀਟ ਲਾਈਟਸ ਲਗਵਾ ਕੇ ਹੱਲ ਕਰ ਦਿਆਂਗੇ ਜੀ।
ਸਰ,
ਤੁਸੀਂ ਆਓ, ਕੂੜੇ ਵਾਲਾ ਕਰ ਲਓ ਫਿਰ ਆਪਾਂ।
ਸਰ, ਤੁਸੀਂ ਅੱਜ ਉਦਘਾਟਨ ਤੇ ਪਹੁੰਚੇ ਹੋ, ਮੈਡਮ ਵੀ ਨਾਲ ਨੇ, ਅੱਜ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਬਹੁਤ ਦੇਰ ਦੀ ਮੰਗ ਸੀ ਟਰਾਂਸਪੋਰਟ ਸਾਥੀਆਂ ਦੀ। ਇੱਥੇ ਬਹੁਤ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਲੁਧਿਆਣੇ ਦੇ ਲੋਕਾਂ ਨੂੰ, ਕਿਉਂਕਿ ਦੋ ਕੌਂਸਟੀਚੁਐਂਸੀਆਂ ਦੇ ਲੋਕ ਇੱਥੇ ਤਹਿਸੀਲ 'ਚ ਰਜਿਸਟਰੀ ਕਰਾਉਣ ਆਉਂਦੇ ਆ। ਉਹਨਾਂ ਨੂੰ ਰਾਹਤ ਦੇਣ ਲਈ ਅੱਜ ਇਹ 71 ਲੱਖ ਦੀ ਲਾਗਤ ਨਾਲ ਜਿਹੜੀਆਂ ਇਹ ਸੜਕਾਂ ਬਣਨ ਜਾ ਰਹੀਆਂ ਨੇ ਔਰ ਬਹੁਤ ਲੋਕ ਰਾਹਤ ਮਹਿਸੂਸ ਕਰੂਗੇ, ਕਿਉਂਕਿ ਟਰਾਂਸਪੋਰਟ ਨਗਰ ਸਾਡੇ ਲੁਧਿਆਣੇ ਦਾ ਇਹ ਦਿਲ ਆ। ਇਹਦੇ ਵਿੱਚ ਸਾਰੇ ਜੇ ਆਪਾਂ ਇਕੋਨਮੀ ਦੀ ਗੱਲ ਕਰੀਏ ਤਾਂ ਸਾਰਾ ਬਿਜ਼ਨਸ ਜਿਹੜਾ ਵਾ ਟਰਾਂਸਪੋਰਟ ਨਗਰ ਤੋਂ ਚੱਲਦਾ ਵਾ। ਪੰਜਾਬ ਤਾਂ ਹੀ ਚੱਲਦਾ ਜੇ ਟਰਾਂਸਪੋਰਟ ਚੱਲਦੀ ਆ। ਇਸ ਕਰਕੇ ਇੱਥੇ ਜ਼ਰੂਰਤ ਆ, ਜੋ ਜੋ ਇਹਨਾਂ ਦੀ ਜ਼ਰੂਰਤ ਆ, ਉਹ ਪੂਰੀ ਕੀਤੀ ਜਾ ਰਹੀ ਹੈ।
ਤੇ ਇੰਨੀ ਕੁ ਦੇਰੀ ਹੋਣ ਦਾ ਕਾਰਨ ਕੀ ਹੈ? ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ।
ਹੁਣ ਜੇ ਪਹਿਲੀਆਂ ਸਰਕਾਰਾਂ ਨੇ ਕੋਈ ਸੋਚਿਆ ਹੁੰਦਾ, ਕਾਰਨ ਬਣਦੇ ਹੀ ਨਾ। ਕਾਰਨ ਤਾਂ ਦੂਰ ਕਰ ਰਹੇ ਆ 3 ਸਾਲਾਂ ਤੋਂ। ਨਾ ਕੋਈ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵਾ, ਨਾ ਕੋਈ ਤੁਹਾਨੂੰ ਕੱਚੀ ਸੜਕ ਮਿਲਣੀ ਆ, ਨਾ ਕੋਈ ਕੱਚੀ ਗਲੀ ਮਿਲਣੀ ਆ, ਨਾ ਕੋਈ ਕੱਚਾ ਸਰਕਾਰੀ ਮੁਲਾਜ਼ਮ ਮਿਲਣਾ ਵਾ। ਸਾਰਾ ਕੰਮ ਜਿਹੜਾ ਵਾ ਪ੍ਰੈਕਟੀਕਲ ਤੌਰ ਤੇ ਕਰਾਂਗੇ।
ਸੋ ਹੋਰ ਵੀ ਜਿਹੜੇ ਲੋਕ ਨੇ, ਸਰ ਤੁਸੀਂ ਪਹੁੰਚੇ ਹੋ, ਕਿੱਦਾਂ ਦੇਖਦੇ ਹੋ ਜਿਹੜੀ ਕਾਰਗੁਜ਼ਾਰੀ ਲੋਕਾਂ ਦੀ ਕਾਫੀ ਸਮੇਂ ਤੋਂ ਜਿਹੜੀ ਇਹ ਮੰਗ ਸੀਗੀ?
ਦੇਖੋ ਜੀ, ਸਰਕਾਰਾਂ ਕਈ ਆਈਆਂ ਕਈ ਗਈਆਂ, ਟਰਾਂਸਪੋਰਟ 'ਚ ਧਿਆਨ ਨਹੀਂ ਦਿੱਤਾ ਗਿਆ। ਇਹ ਪਹਿਲੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਆ। ਪਹਿਲੇ ਤੌਰ ਤੇ ਸਾਡੇ ਦਰਸ਼ਨ ਸਿੰਘ ਪ੍ਰਧਾਨ ਹੈਗੇ ਜਿਹੜੇ ਇੱਥੇ ਦੇ, ਉਹਨਾਂ ਨੇ ਸਾਡੇ ਤੱਕ ਆਏ, ਮੀਟਿੰਗ ਕੀਤੀ, ਅਸੀਂ ਐਮਐਲਏ ਸਾਹਿਬ, ਮੇਅਰ ਸਾਹਿਬ ਨਾਲ ਕੀਤੀ ਤੇ ਆਉਣ ਵਾਲੇ ਸਮੇਂ ਤੇ ਬਹੁਤ ਜਲਦੀ ਕੰਮ ਹੋ ਜਾਊਗਾ ਸਾਰਾ ਹੀ।
ਸੋ ਇਹ ਸੀਗੀਆਂ ਤਮਾਮ ਗੱਲਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕਿ ਮੇਅਰ ਸਾਹਿਬਾਨ ਦਾ ਕਹਿਣਾ ਸੀ ਕਿ ਜਿਹੜਾ ਹੈ ਨਿਪਟਾਰੇ ਲਈ ਬਿਲਕੁਲ ਤਿਆਰ ਹੈ ਮਿਊਨਿਸਪਲ ਕਾਰਪੋਰੇਸ਼ਨ, ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ ਉਹ ਇੰਪਲੀਮੈਂਟ ਹੁੰਦੀਆਂ ਨੇ ਤੇ ਹੁੰਦੀਆਂ ਵੀ ਨੇ ਤਾਂ ਕਦੇ ਤੱਕ ਇੰਪਲੀਮੈਂਟ ਹੁੰਦੀਆਂ ਨੇ। ਤੇ ਜੁੜੇ ਰਹੋ Ludhiana Live ਦੇ ਨਾਲ, ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।